ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸ਼ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਸਾਡੀਆਂ ਕਹਾਣੀਆਂ ਸੁਣਦੇ ਹੋ, ਤੁਸੀਂ ਵਧੀਆ ਪਿਆਰ ਦਿੰਦੇ ਹੋ। ਮੈਂ ਕਹਾਣੀ ਹਮੇਸ਼ਾ ਪੰਜਾਬ ਦੀ ਕਰਦਾ ਹੁੰਦਾ। ਵਿੱਚ ਤਿੰਨ ਚਾਰ ਚੈਨਲ ਵਾਲੇ ਦੇਖੇ ਨੇ, ਉਹ ਯੂਪੀ ਦੀ, ਬਿਹਾਰ ਦੀ, ਗੁਜਰਾਤ ਦੀ। ਜਦੋਂ ਆਪਾਂ ਕਿਸੇ ਥਾਵੇਂ ਜਾ ਕੇ ਕੋਈ ਘਟਨਾ ਦੇਖੀ ਨਹੀਂ, ਉਹਦਾ ਆਪਾਂ ਨੂੰ ਕੀ ਪਤਾ ਲੱਗਿਆ ਵੀ ਕਿਵੇਂ ਬਣਿਆ ਤੀ। ਤਾਂ ਗੱਲ ਚਾਹੇ ਨਵੀਂ ਹੋਵੇ ਚਾਹੇ ਪੁਰਾਣੀ, ਤਾਂ ਆਪਾਂ ਗੱਲ ਕਰੋ ਪੰਜਾਬ ਦੀ, ਕਿਉਂਕਿ ਆਪਾਂ ਪੰਜਾਬੀ ਨਾਲ ਜੁੜੇ ਹੋਏ ਹਾਂ। ਪੰਜਾਬੀ ਮਾਂ ਬੋਲੀ ਦੀ ਗੱਲ ਕਰੋ, ਪੰਜਾਬੀ ਦੇ ਸਿਧਾਂਤਾਂ ਦੀ ਗੱਲ ਕਰੋ, ਪੰਜਾਬ ਵਿੱਚ ਕੀ ਵਾਪਰਿਆ ਤੀ, ਹੁਣ ਕੀ ਵਾਪਰ ਰਿਹਾ, ਪਹਿਲਾਂ ਕਿਵੇਂ ਕਾਂਡ ਹੁੰਦੇ ਤੇ, ਅਜਿਹੀਆਂ ਗੱਲਾਂ ਆਪਾਂ ਸਾਂਝੀਆਂ ਕਰੀਏ ਜਿਹਦੇ ਨਾਲ ਲੋਕਾਂ ਦਾ ਮਨ ਨੂੰ ਤਸੱਲੀ ਆਵੇ ਵੀ ਹਾਂ ਵੀ ਯਾਰ, ਇਹ ਗੱਲ ਪੰਜਾਬ ਵਿੱਚ ਹੋਈ ਤੀ। ਤਾਂ ਮੈਂ ਗੱਲ ਅੱਜ ਇੱਕ ਕਰਨ ਲੱਗਿਆ। ਇਕ ਪਤੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰਿਆ ਗਿਆ ਸੀ ਇੱਕ ਲੁਟੇਰਿਆਂ ਵੱਲੋਂ। ਉਹ ਕਿਵੇਂ ਤੀ ਕਹਾਣੀ ਸਾਰੀ ਮੈਂ ਤੁਹਾਨੂੰ ਸੁਣਾਉਣ ਲੱਗਿਆ। ਜ਼ਿਲ੍ਹੇ ਸੰਗਰੂਰ ਦਾ ਪਿੰਡ ਤੀ ਬਹੁਤ ਵੱਡਾ। ਤਾਂ ਉੱਥੇ ਇੱਕ ਪੰਡਤ ਰਹਿੰਦਾ ਤੀ ਤੇ ਨਾਲ ਪੰਡਤਾਣੀ, ਤਾਂ ਉਹਦੇ ਦੋ ਬੱਚੇ ਤੇ, ਬੱਚੇ ਛੋਟੇ ਛੋਟੇ ਤੇ। ਤਾਂ ਜਿਹੜਾ ਪੰਡਤ ਸੀ ਉਹਦਾ ਬਹੁਤ ਵਧੀਆ ਜਿਹੜਾ ਕੰਮਕਾਰ ਚਲਾਇਆ ਹੋਇਆ ਸੀ। ਇੱਕ ਤਾਂ ਕਰਾਉਂਦਾ ਸੀ ਉਹ ਰਿਸ਼ਤੇ, ਤਾਂ ਦੂਜਾ ਇੱਕ ਉਹਦੀ ਬਣਾਈ ਹੋਈ ਸੀ ਪੰਡਤਾਂ ਦੀ ਮੰਡਲੀ, ਜਿਹੜੇ ਕਿ ਪਿੰਡਾਂ ਵਿੱਚ ਪਾਠ ਕਰਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲਿਜਾ ਕੇ। ਜਿਹੜੇ ਉਹ ਪੰਡਤ ਤੇ ਜਿਹੜੇ ਪਾਠ ਕਰਦੇ ਤੇ, ਉਹ ਆਂਡਾ, ਸ਼ਰਾਬ, ਮੀਟ, ਮੱਛੀ ਇਹ ਚੀਜ਼ ਕੀ, ਲਸਣ ਪਿਆਜ਼ ਵੀ ਨਹੀਂ ਖਾਂਦੇ ਤੇ। ਇਹੀ ਜਿਹੀ ਪਹਿਲਾਂ ਲੋਕਾਂ 'ਚ ਗੁਰੂ ਸਾਹਿਬ ਨੇ ਸਮੱਥ ਬਰਸੀ ਹੋਈ ਤੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਹੁਤ ਮੰਨਦੇ ਤੇ। ਜੇ ਕੋਈ ਵੀ ਕਾਜ ਕਰਨਾ ਹੁੰਦਾ ਤਾਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਕਰਦੇ ਤੇ। ਹੁਣ ਤਾਂ ਸਿੱਖੀ ਵੱਲੋਂ ਰੁਝਾਨ ਲੋਕਾਂ ਦਾ ਘਟਦਾ ਜਾ ਰਿਹਾ, ਕਿਉਂਕਿ ਹੋਰ ਡੇਰਿਆਂ ਵੱਲ ਵਧਦਾ ਜਾ ਰਿਹਾ, ਕਿਉਂਕਿ ਨਾਲੇ ਸਭ ਨੂੰ ਪਤਾ ਹੈ ਵੀ ਬਾਣੀ ਇੱਕ ਧੁਰ ਦਰਗਾਹੋਂ ਆਈ ਹੈ, ਦਸੇ ਗੁਰੂਆਂ ਦੀ ਬਾਣੀ ਹੈ। ਕਿੰਨਾ ਲੋਕਾਂ ਨੂੰ ਸਮਝਾਇਆ ਹੋਇਆ, ਫੇਰ ਵੀ ਚੱਕਰਾਂ 'ਚ ਪਈ ਜਾਂਦੇ ਨੇ। ਫੇਰ ਵੀ ਇਹ ਲਟੇਰਿਆਂ ਦਾ, ਜਿਹੜੇ ਬਾਬੇ ਨੇ ਦੇਹਧਾਰੀ, ਉਹਨਾਂ ਦਾ ਸ਼ਿਕਾਰ ਹੋਈ ਜਾਂਦੇ ਨੇ। ਫੇਰ ਮਗਰੋਂ ਵੀਡੀਓ 'ਚ ਰੋ ਰੋ ਕੇ ਕਹਿੰਦੇ ਨੇ ਵੀ ਇਹੋ ਜਿਹੇ ਨੂੰ ਫਾਂਸੀ ਲੱਗਣੀ ਚਾਹੀਦੀ ਹੈ। ਵੀ ਤੁਸੀਂ ਜਾਂਦੇ ਕੀ ਕਰਨ ਹੋ, ਜਾਂ ਤੁਹਾਨੂੰ ਪਤਾ ਹੈ ਵੀ ਸਾਧ ਲੰਡਰ ਹੈ, ਤੁਸੀਂ ਜਾਂਦੇ ਕੀ ਕਰਨ ਹੋ? ਤੁਹਾਨੂੰ ਵੀ ਨਾਲ ਦੀ ਸਜ਼ਾ ਜਿਹੜੀ ਹੱਕ ਬਣਦਾ ਉਹ ਦੇਣੀ ਚਾਹੀਦੀ ਹੈ ਸਰਕਾਰ ਨੂੰ, ਕਿਉਂਕਿ ਤੁਸੀਂ ਜਾਂਦੇ ਹੋ ਤਾਂ ਸਾਧੂਆਂ ਲਵੇ ਇਕੱਠ ਹੁੰਦੇ ਨੇ। ਤਾਂ ਮੈਂ ਗੱਲ ਕਰਨ ਲੱਗਿਆ ਤੀ ਜਿਹੜੀ ਵੀ ਕਿਵੇਂ ਕਤਲ ਹੋਇਆ। ਤਾਂ ਉਹ ਰਿਸ਼ਤੇ ਕਰਾਉਂਦਾ ਅਤੇ ਪਾਠ ਦਾ ਕੰਮ ਤੀ, ਪਾਠ ਕਰਦੇ ਪਿੰਡਾਂ 'ਚ, ਕਈ ਪਿੰਡਾਂ 'ਚ ਮੰਨਿਆ ਹੋਇਆ ਤੀ। ਤਾਂ ਉਹਦਾ ਨਾਂ ਪ੍ਰੇਮ ਤੀ, ਪ੍ਰੇਮ ਪ੍ਰੇਮ ਹੁੰਦੀ ਤੀ। ਤਾਂ ਜਦੋਂ ਉਹ ਆਪਦੇ ਘਰ ਵਿੱਚ ਉਹਦੇ ਲਵੇ ਪੁੱਸਾ ਲੈਣ ਵਾਲਿਆਂ ਦਾ ਟਾਂਕਾ ਜੁੜਿਆ ਰਹਿੰਦਾ ਤੀ, ਬਹੁਤ ਲੋਕ ਆਉਂਦੇ ਤੇ ਬਹੁਤ ਦੂਰੋਂ ਦੂਰੋਂ, ਕੋਈ ਰਿਸ਼ਤਿਆਂ ਵਾਲੇ ਆ ਗਏ, ਕੋਈ ਕੁੜੀ ਵਾਲਾ ਆ ਗਿਆ, ਕੋਈ ਮੁੰਡੇ ਵਾਲਾ ਆ ਗਿਆ। ਕਿਉਂ ਪਹਿਲਾਂ ਕੁੜੀਆਂ ਵਾਲੇ ਜ਼ਿਆਦਾ ਆਉਂਦੇ ਤੇ ਵੀ ਸਾਡੀ ਕੁੜੀ ਦਾ ਰਿਸ਼ਤਾ ਕਿਤੇ ਵਧੀਆ ਜਗ੍ਹਾ 'ਤੇ ਹੋ ਜੇ। ਤਾਂ ਅੱਜ ਕੱਲ੍ਹ ਤਾਂ ਕੁੜੀਆਂ ਦੇ ਊਈਂ ਘਾਟ ਹੈ, 100-100 ਕਿਲੋਮੀਟਰ ਤੋਂ ਕੁੜੀ ਨਹੀਂ ਮਿਲਦੀ, ਕਿਉਂਕਿ ਲੋਕਾਂ ਨੇ ਧੀਆਂ ਨੂੰ ਜੰਮਣਾ ਬੰਦ ਕਰਤਾ। ਇਹੋ ਜਿਹਾ ਜਿਹੜੀਆਂ ਚੱਲੀਆਂ ਨੇ ਸਕੀਮਾਂ ਵੀ ਸਾਡੇ ਤਾਂ ਪੁੱਤ ਹੋਵੇ, ਧੀ ਤਾਂ ਹੋਵੇ ਨਾ, ਤਾਂ ਕਰਕੇ ਪੰਜਾਬ ਵਿੱਚ ਉਜਾੜਾ ਹੋ ਰਿਹਾ, ਮਾਰੋ ਮਾਰੀ ਚੱਲ ਰਹੀ ਹੈ। ਕਿਉਂਕਿ ਨਾ ਤਾਂ ਲੋਕ ਦਰਖਤ ਛੱਡਦੇ ਨੇ, ਨਾ ਲੋਕ ਧੀ ਨੂੰ ਰਹਿਣ ਦਿੰਦੇ ਨੇ। ਜਦ ਬਾਪ ਹੀ ਨਹੀਂ ਧੀ ਨੂੰ ਬਖਸ਼ਦਾ, ਫਿਰ ਦੂਜੇ ਤੋਂ ਕੀ ਆਪਾਂ ਨੂੰ ਉਹਦਾ ਕੀ, ਆਪਾਂ ਦੂਜੇ ਨਾਲ ਕੀ ਸੰਬੰਧ ਨੇ। ਤਾਂ ਜਦੋਂ ਉਹ ਪੰਡਤ ਬੈਠਾ ਆਪਦੇ ਘਰੇ, ਤਾਂ ਜਦੋਂ ਉਹਦੇ ਲਵੇ ਦਿਨ 'ਚ ਆਏ ਲਟੇਰੇ। ਜਦੋਂ ਦਿਨ 'ਚ ਲਟੇਰੇ ਆਏ ਤਾਂ ਉਹਨਾਂ ਨੇ ਕੀ ਕਰਿਆ, ਪਹਿਲਾਂ 2 ਸਾਲ ਤੋਂ ਆਉਂਦੇ ਤੇ ਉਹਦੇ ਲਵੇ, ਕਿ ਉਹਨਾਂ ਦੇ ਰਿਸ਼ਤੇ ਵੀ ਕਰਾਏ ਹੋਏ ਤੇ ਸੁਨਾਮ ਕਨੀ ਦੇ ਤੇ ਉਹ ਬੰਦੇ। ਤਾਂ ਜਦੋਂ ਉਹਦੇ ਲਵੇ ਆਉਂਦੇ ਤੇ ਤਾਂ ਉਹਦੇ ਸ਼ੱਕ ਲਟੇਰਿਆਂ ਨੂੰ ਤਾਂ ਪਿਆ, ਕਿਉਂਕਿ ਜਿਹੜਾ ਉਹ ਪੰਡਤ ਤੀ, ਬ੍ਰਾਹਮਣ ਤੀ, ਪੁੱਸਾ ਦੇਣ ਵਾਲਾ, ਰਿਸ਼ਤੇ ਕਰਾਉਣ ਵਾਲਾ, ਉਹਦੇ ਸਾਂਪਾਂ ਥੱਲੇ ਐਨੇ ਪਏ ਹੁੰਦੇ ਤੇ ਜਿਵੇਂ ਜੇਜੀਬੀ ਪਾ ਕੇ ਰੱਖਦਾ ਹੈ। ਬਹੁਤ ਹੁੰਦਾ ਸੀ, ਕੜੇ ਤੋਂ ਲਾ ਕੇ ਸਾਂਪਾਂ ਤੱਕ, ਕਿਉਂਕਿ ਲੋਕਾਂ ਦਾ ਸਿਉਣਾ ਪੂਰਾ ਆਮ ਸਿਉਣਾ ਸੀ। ਗਲ 'ਚ ਕਾਂਠਾ, ਲੌਕਟ, ਕੜਾ, ਉਹਦੇ ਘਰ ਵਾਲੀ ਦੇ ਫੁੱਲ ਸਿਉਣਾ ਪਾਇਆ ਹੁੰਦਾ। ਤਾਂ ਲੁਟੇਰਿਆਂ ਨੇ ਸੋਚਿਆ ਵੀ ਆਪਾਂ ਕਿਉਂ ਨਾ ਇਹਦਾ ਆਲਾ ਕੰਮ ਜਿਹਾ ਕਰੀਏ, ਵੀ ਯਾਰ ਸਿਉਣਾ ਹੀ ਬਹੁਤ ਹੈ, ਪੈਸੇ ਤਾਂ ਹੋਣੇ ਹੋਣੇ। ਤਾਂ ਜਦੋਂ ਉਹਨਾਂ ਨੇ ਉਹਦੇ ਲਈ ਰੋਜ਼ ਆਉਣਾ ਸ਼ੁਰੂ ਕਰਤਾ, ਕਦੇ ਕੋਈ ਰਿਸ਼ਤੇ ਬਾਰੇ, ਕਦੇ ਕੋਈ ਬਿਮਾਰ ਆ ਮਾੜਾ ਜਿਹਾ, ਕਿਉਂ ਬਹਾਨਾ ਲੈਣ ਲੱਗੇ। ਉਹਨਾਂ ਨੇ ਸਾਰਾ ਘਰ ਦਾ ਭੇਤ ਲੈਣਾ ਸ਼ੁਰੂ ਕਰਤਾ, ਕਿਉਂਕਿ ਜਨਾਨੀਆਂ ਲਿਆਇਆ ਕਰਨ ਅੰਦਰ, ਤਾਂ ਆ ਕੇ ਰੋਟੀ ਬਣਾਇਆ ਕਰਨ, ਖਾਣਾ ਵੀ ਮਹਾਰਾਜ ਅਸੀਂ ਬਣਾਉਂਦੇ ਹਾਂ। ਤਾਂ ਸਾਰਾ ਭੇਤ ਲਿਆ, ਕਿਉਂਕਿ ਉਹ ਬੰਦੇ ਸਾਇੰਸੀ ਤੇ। ਤਾਂ ਜਦੋਂ ਪੂਰਾ ਭੇਤ ਲੈ ਲਿਆ, ਤਾਂ ਜਦੋਂ ਇੱਕ ਦਿਨ ਆਏ ਉਹ, ਆ ਕੇ ਦਿਨੇ ਪੂਰਾ ਐਨ ਵੀ ਕਿੱਥੇ ਕਿਹੜੀ ਚੀਜ਼ ਰੱਖੀ ਹੋਈ ਹੈ, ਤਾਂ ਉਹ ਰਹੇ, ਤਾਂ ਰਹਿ ਕੇ 2 ਕੁ ਵਜੇ ਚਲੇ ਗਏ। ਜਦੋਂ 2-3 ਵਜੇ ਵਾਗੇ, ਤਾਂ ਬਾਅਦ ਚ ਆਏ ਉਹ 7 ਵਜੇ, 7, 7:30 ਵਜੇ, ਗਰਮੀਆਂ ਦਾ ਮਹੀਨਾ ਸੀ ਭਾਦੋਂ ਦਾ। ਤਾਂ ਜਦੋਂ ਆਏ ਤਾਂ ਮੈਂ ਤੇ ਇੱਕ ਮੇਰਾ ਮਿੱਤਰ ਸੀ, ਅਸੀਂ ਕਿਲੋਮੀਟਰ ਦੀ ਦੂਰੀ ਤੇ ਇੱਕ ਭੱਠੇ ਦੇ ਉੱਤੇ ਪਏ। ਤਾਂ ਉਦੋਂ ਅੱਜ ਤੋਂ 30-32 ਸਾਲ ਦੀ ਗੱਲ ਪਹਿਲਾਂ ਦੀ ਹੈ ਇਹ ਕਹਾਣੀ। ਉਦੋਂ ਜੇ ਕੋਈ ਵਾਰਦਾਤ ਹੁੰਦੀ ਤਾਂ ਕਈ ਪਿੰਡਾਂ 'ਚ ਪਤਾ ਲੱਗ ਜਾਂਦਾ ਸੀ। ਸੋਸ਼ਲ ਮੀਡੀਆ ਦਾ ਜ਼ਮਾਨਾ ਤਾਂ ਹੁਣ ਹੈ, ਹੁਣ ਤਾਂ ਸਾਰੇ ਇੰਡੀਆ 'ਚ ਗੱਲ ਫੈਲ ਜਾਂਦੀ ਹੈ। ਤਾਂ ਜਦੋਂ ਉਹ ਆਏ, ਆ ਕੇ ਉਹਨਾਂ ਨੇ ਪਹਿਲਾਂ ਤਾਂ ਚਾਹ ਪਾਣੀ ਪੀਤਾ ਚੰਗਾ, ਰੋਟੀ ਟੁੱਕ ਖਾਧਾ। ਤਾਂ ਬਾਅਦ 'ਚ ਉਹਨਾਂ ਨੇ ਆਪਦਾ ਰੰਗ ਦਿਖਾਉਣੇ ਸ਼ੁਰੂ ਕਰੇ। ਤਾਂ ਉਹਨਾਂ ਨੇ ਜਿਹੜਾ ਪੰਡਤ ਸੀ, ਇੱਕ ਜਣੇ ਨੇ ਉਹਨੂੰ ਜੱਫਾ ਠੋਕਤਾ, ਇੱਕ ਨੇ ਜਿਹੜੀ ਪੰਡਤਣੀ ਤੀ ਉਹ ਫੜ ਲਈ। ਉਹਨਾਂ ਨੂੰ ਕਹਿਣ ਲੱਗੇ ਵੀ ਦੱਸੋ ਜਿਹੜੀਆਂ ਚੀਜ਼ਾਂ ਨੇ, ਦਿਓ ਸਾਨੂੰ। ਉਹ ਕਹਿੰਦੇ ਐ ਕਿਵੇਂ ਦੇ ਦਈਏ? ਉਹਨਾਂ ਦੀ ਦੋ ਲੁਟੇਰੇ ਚਾਰ ਤੇ, ਤਾਂ ਉਹਨਾਂ ਤੋਂ ਦੋ ਜਣੇ ਲਵੇ ਹਥਿਆਰ ਤੇ। ਤਾਂ ਜਦੋਂ ਉਹਨਾਂ ਨੇ ਜੱਫੇ, ਪੰਡਤ ਤੇ ਪੰਡਤਾਣੀ ਤਕੜੇ ਤੇ, ਲੁਟੇਰੇ ਮਾੜੇ ਤੇ, ਜਦੋਂ ਉਹਨਾਂ ਨੇ ਢਾਹ ਲਏ ਤਾਂ ਉਹਨਾਂ ਨੇ ਫਾਇਰਿੰਗ ਕਰੀ, ਤਾਂ ਦੋਏ ਉੱਥੇ ਹੀ ਗੋਲੀਆਂ ਨਾਲ ਭੁੰਨ ਤੇ। ਜਦੋਂ ਦੋਏ ਮਾਰੇ ਗਏ, ਜਿਹੜਾ ਇੱਕ ਲੁਟੇਰਾ ਤੀਜਾ ਤੀ, ਜਿਹੜੇ ਦਾ ਜੱਫਾ ਪਿਆ ਹੋਇਆ ਸੀ ਪੰਡਤ ਨਾਲ, ਉਹਦੇ ਵੀ ਲੱਤ 'ਚ ਗੋਲੀ ਵੱਜੀ। ਤਾਂ ਜਦੋਂ ਲੱਤ 'ਚ ਗੋਲੀ ਵੱਜੀ ਹੋਈ, ਉਹ ਕੰਡਮ ਹੋ ਗਿਆ। ਤਾਂ ਜਿਹੜਾ ਸਮਾਨ ਸੀ ਉਹ ਚੱਕ ਕੇ ਫਰਾਰ ਹੋ ਗਏ। ਤਾਂ ਜਿਹੜੇ ਬੱਚੇ ਤੇ ਉਹ ਇੱਕ ਬੈੱਡ 'ਤੇ, ਉਹ ਬੈੱਡਾਂ ਥੱਲੇ ਛੋਟੇ ਛੋਟੇ ਜਵਾਕ ਤੇ, ਜਦੋਂ ਰੌਲਾ ਰੱਪਾ ਗੋਲੀਆਂ ਦਾ ਸੁਣਿਆ ਤਾਂ ਉਹ ਬੈੱਡਾਂ ਥੱਲੇ ਲੁੱਕ ਗਏ। ਤਾਂ ਜਦੋਂ ਜਿਹੜਾ ਲੁਟੇਰੇ ਦੇ ਗੋਲੀ ਵੱਜੀ ਹੋਈ ਸੀ, ਪੁਲਿਸ ਨੂੰ ਵੀ ਫੇਰ ਮਿਲਿਆ, ਕਾਤਲਾਂ ਦਾ ਪਤਾ ਲੱਗਿਆ। ਜਿਹੜੇ ਲੁਟੇਰੇ ਦੇ ਗੋਲੀ ਵੱਜੀ ਹੋਈ ਸੀ ਉਹ ਕਿਲੋਮੀਟਰ ਤੱਕ ਤਾਂ ਤੱਤੇ ਘਾਹ 'ਚ ਭੱਜਿਆ, ਫਿਰ ਉਹ ਗਿਰ ਗਿਆ ਇੱਕ ਫਸਲ ਦੇ ਵਿੱਚ। ਜਦੋਂ ਰੋਡ ਦੇ ਉੱਤੇ ਲਵੇ ਇੱਕ ਕੱਚੇ 'ਚ ਗਿਰ ਗਿਆ ਤਾਂ ਉਹਨਾਂ ਨੇ ਦੇਖਿਆ ਵੀ ਇਹ ਤੋਂ ਭੱਜਿਆ ਤਾਂ ਜਾਣਾ ਨਹੀਂ, ਉਹਦੇ ਵੀ ਗੋਲੀ ਮਾਰੀ ਤਾਂ ਉਹਨੂੰ ਵੀ ਮੌਤ ਦੇ ਘਾਟ ਉਤਾਰਤਾ। ਤਾਂ ਜਦੋਂ ਪਿੰਡ ਵਿੱਚ ਹਾਹਾਕਾਰ ਮੱਚ ਗਈ ਵੀ ਗੋਲੀ ਦਾ ਖੜਕਾ ਕਿਹਨੂੰ ਆਇਆ, ਤਾਂ ਜਦੋਂ ਦੇਖਿਆ ਇਕੱਠ ਵੀ ਇਹ ਤਾਂ ਇਹ ਪੰਡਤਾਂ ਦੇ ਘਰੇ ਵੀ ਗੋਲੀ ਚੱਲੀ ਹੈ। ਜਦੋਂ ਲੋਕਾਂ ਨੇ ਤਾਂ ਸਾਰਿਆਂ ਨੇ ਜਾ ਕੇ ਦੇਖਿਆ, ਉੱਥੇ ਲਹੂ ਲੁਹਾਨ ਹੋਇਆ ਪਿਆ, ਕਿਉਂਕਿ ਉਹਨੇ ਉਹਨਾਂ 'ਤੇ ਯਕੀਨ ਕਰਿਆ, ਯਕੀਨ ਕਰਕੇ ਸਾਰਾ ਘਰ ਦਾ ਭੇਤ ਦਿੱਤਾ। ਤਾਂ ਆਮ ਕਹਾਵਤ ਵੀ ਹੈ, ਘਰ ਦਾ ਭੇਤੀ ਲੰਕਾ ਢਾਹੇ, ਕਿਉਂਕਿ ਉਹ ਇਹੋ ਜਿਹੇ ਬੰਦੇ 'ਤੇ ਜਿਹੜੇ ਸੈਂਸੀ ਤੇ ਸਿਉਨੇ 'ਤੇ ਤਾਂ ਉਹ ਊਈਂ ਮਰਦੇ ਨੇ। ਜੇ ਕਿਸੇ ਦੀ ਲੁੱਟ ਹੋ ਜੇ, ਸੈਂਸੀ ਛੇਤੀ ਸਿਉਨਾ ਨਹੀਂ ਮੋੜਦਾ ਹੁੰਦਾ, ਪੈਸੇ ਮੋੜ ਦੂ, ਪਰ ਚਾਹੇ ਜਿੰਨਾ ਮਰਜ਼ੀ ਪੁਲਿਸ ਦੀ ਕੁੱਟ ਪੈ ਜੇ, ਉਹ ਚੀਜ਼ ਵਾਪਸ ਨਹੀਂ ਕਰਦੇ। ਤਾਂ ਜਦੋਂ ਉਹ ਉੱਥੋਂ ਆਪਦੇ ਇੱਕ ਸਾਥੀ ਨੂੰ ਵੀ ਮਾਰ ਗਏ ਤਾਂ ਉਹ ਭਾਗੇ ਜਾ ਕੇ ਜਦੋਂ ਆਪਦਾ ਤਾਂ ਉਹਦੇ ਰਾਤ ਨੂੰ ਉਹ ਜਿਹੜੀਆਂ ਲਾਸ਼ਾਂ ਤੀਆਂ ਉਹ ਲੋਕਾਂ ਨੇ ਪੋਸਟਮਾਰਟਮ ਵਾਸਤੇ ਪਿੰਡ ਦਿਆਂ ਨੇ, ਕਿਉਂ ਮਗਰ ਤਾਂ ਕੋਈ ਰਿਹਾ ਨਾ, ਬੱਚੇ ਛੋਟੇ ਤੇ, ਉਹ ਭੇਜੀਆਂ ਸੰਗਰੂਰ। ਸੰਗਰੂਰ ਤੋਂ ਪੋਸਟਮਾਰਟਮ ਹੋ ਕੇ ਫਿਰ ਉਹਨਾਂ ਦਾ ਸੰਸਕਾਰ ਕੀਤਾ ਗਿਆ। ਤਾਂ ਬਾਅਦ ਵਿੱਚ ਜਿਹੜਾ ਬੰਦੇ ਦੇ ਗੋਲੀ ਵੱਜੀ ਤੀ ਉਹਦਾ ਪਤਾ ਲੱਗਿਆ, ਕਿਸੇ ਨੇ ਦੱਸਿਆ ਵੀ ਉਹ ਤਾਂ ਭਾਈ ਸਾਡੀ ਜੀਰੀ ਦੇ ਵਿੱਚ ਪਿਆ। ਤਾਂ ਜਦੋਂ ਉਹ ਚੱਕਿਆ, ਉਹਦਾ ਪਤਾ ਟਿਕਾਣਾ ਦੇਖਿਆ ਵੀ ਇਹ ਕਿੱਥੇ ਦਾ ਹੈ, ਪਹਿਚਾਣ ਕਰੀ ਤਾਂ ਉਹਦਾ ਪਤਾ ਲੱਗਿਆ ਵੀ ਇਹ ਤਾਂ ਫਲਾਣੇ ਪਿੰਡ ਦਾ। ਤਾਂ ਉੱਥੇ ਜਾ ਕੇ ਉਹਨਾਂ ਨੇ ਕਿਹਾ ਵੀ ਤੁਹਾਡਾ ਬੰਦਾ ਉੱਥੇ ਕੀ ਕਰਨ ਗਿਆ ਸੀ? ਤਾਂ ਚੋਰਾਂ ਦੇ ਕਿਹੜਾ ਪੈਰ ਹੁੰਦੇ ਨੇ, ਉੱਥੋਂ ਉਹ ਫਰਾਰ, ਜਿਹੜੇ ਦੂਜੇ ਤੇ ਸਹੀ ਸੀ ਜਿਹੜੇ ਵਾਰਦਾਤ ਕਰਕੇ ਆਏ ਤੇ। ਤਾਂ ਪੁਲਿਸ ਨੂੰ ਉਹਦੀ ਸ਼ੱਕ ਪੈ ਗਿਆ। ਤਾਂ ਪੁਲਿਸ ਨੇ ਉੱਥੋਂ ਉਹ ਸਾਰੇ ਦੇ ਸਾਰੇ ਚੱਕ ਕੇ ਲਿਆਂਦੇ, ਚੱਕ ਕੇ ਉਹਨਾਂ 'ਤੇ ਫੇਰ ਕੇਸ ਪਾਇਆ ਇਹ ਫੇਰ ਜੇਲ੍ਹ ਵਿੱਚ ਦਿੱਤੇ। ਤਾਂ ਕਿ ਜਿਹੜਾ ਆਪਣੀ ਸ਼ੋਹਰਤ ਹੈ ਜਾਂ ਸੋਨਾ ਹੈ, ਲਾਲਚ ਬੰਦੇ ਨੂੰ ਮਰਾ ਦਿੰਦਾ ਹੈ, ਕਿਉਂਕਿ ਜ਼ਿਆਦਾ ਆਪਾਂ ਲੋਕ ਦਿਖਾਵਾ ਕਰਾਂਗੇ ਤਾਂ ਉਹ ਵੀ ਠੀਕ ਨਹੀਂ ਹੁੰਦਾ। ਕਿਉਂਕਿ ਅੱਗੇ ਅੱਜ ਕੱਲ੍ਹ ਤਾਂ ਬਾਬਿਆਂ ਨੂੰ ਤਾਂ ਪੂਜਦੇ ਨੇ ਲੋਕ, ਜਿਹੜਾ ਲਵੇ ਵਧੀਆ ਗੱਡੀ ਹੈ, ਪੰਜ ਸੱਤ ਗਨਮੈਨ ਨੇ। ਅੱਗੇ ਬਾਬਿਆਂ ਨੂੰ ਪੈਸੇ ਟਕੇ ਦਾ ਨਹੀਂ ਹੁੰਦਾ ਸੀ ਲਾਲਚ, ਕਿਉਂਕਿ ਵਿੱਚ ਜਿਹੜੇ ਲਾਲਚੀ ਤੇ ਉਹ ਫਿਰ ਮਾਰੇ ਜਾਂਦੇ ਤੇ। ਤਾਂ ਕਿ ਇਹ ਲਾਲਚ ਨੇ ਮਰਵਾਇਆ, ਆਪਦਾ ਭੇਤ ਦਿੱਤਾ ਤਾਂ ਆਪਦੇ ਆਪ ਹੀ ਉਹਨਾਂ ਨੂੰ ਆਪਦੇ ਘਰ ਦੇ ਜੀਅ ਬਣਾ ਕੇ। ਬਾਕੀ ਹੋਰ ਹੈ, ਜਿਹੜੀਆਂ ਆਪਾਂ ਕਿਸੇ ਨਾਲ ਠੱਗੀਆਂ ਠੋਰੀਆਂ ਮਾਰਦੇ ਹਾਂ, ਲੋਕਾਂ ਨੂੰ ਗੁੰਮਰਾਹ ਕਰਦੇ ਹਾਂ, ਉਹ ਤਾਂ ਲੇਖਾ ਉਰੀ ਦੇਣਾ ਪੈ ਜਾਂਦਾ ਹੈ, ਗਾਹਾਂ ਕੁਛ ਨਹੀਂ ਜਾਂਦਾ। ਕਿਉਂਕਿ ਕੋਈ ਤੰਗੀ 'ਚ ਆ ਕੇ ਜੇ ਕੋਈ ਰਿਸ਼ਤੇ ਵਾਲਾ ਤੋਲਾ ਸਵਾ ਤੋਲਾ ਸੋਨੇ ਦਾ ਪਾਉਂਦਾ ਤੀ ਤਾਂ ਉਹਦਾ ਵੀ ਬੜਾ ਦਿਲ ਦੁਖਦਾ ਤੀ ਵੀ ਯਾਰ ਇਹਨੇ ਤਾਂ ਜਮੀ ਆਪਣੇ ਨਾਲ ਕੋਈ ਰਿਆਇਤ ਨਹੀਂ ਕਰੀ। ਤਾਂ ਕਿ ਜਿਹੜੇ ਹੱਕ ਸੱਚ ਦੀ ਕਮਾਈ ਹੁੰਦੀ ਹੈ ਉਹੀ ਖੜ੍ਹਦੀ ਹੈ, ਕਿਉਂਕਿ ਬਾਬੇ ਨੂੰ ਤਾਂ ਕੋਈ ਹੋਰ ਮਾਰ ਦਿੰਦਾ, ਕਿਉਂਕਿ ਉਹਦੇ ਲਵੇ ਕਿਹੜਾ ਸਿਕਿਉਰਿਟੀ ਤੀ, ਕੰਮ ਵਪਾਰ ਜ਼ਿਆਦਾ ਚੱਲਦਾ ਸੀ, ਚਾਰੇ ਪਾਸਿਓਂ ਮਾਇਆ ਗਿਰਦੀ ਸੀ। ਲੋਕਾਂ ਨੂੰ ਵੀ ਬਹੁਤ ਹੀ, ਜਿਹੜੇ ਪਿੰਡ ਦੇ ਲੋਕ ਹੁੰਦੇ ਤੇ ਉਹ ਤਾਂ ਅਗਲਾ ਕਹਿੰਦਾ ਵੀ ਠੱਗ ਹੈ, ਜਿਹੜੇ ਬਾਹਰਲੇ ਲੋਕ ਆਉਂਦੇ ਨੇ ਉਹ ਉਹਦੀ ਪੂਜਾ ਮੰਨਤਾ ਕਰਦੇ ਨੇ ਬੰਦੇ ਦੀ, ਜਿਹੜਾ ਠੱਗ ਹੁੰਦਾ ਹੈ। ਤਾਂ ਕਿ ਇਹ ਸੱਚੀ ਕਹਾਣੀ ਤੁਹਾਨੂੰ ਸੁਣਾਈ ਹੈ ਵੀ ਕਿਵੇਂ ਇੱਕ ਲੋਕਾਂ ਨੂੰ ਭੱਬਲ ਭੂਸੇ 'ਚ ਪਾਉਣ ਵਾਲੇ ਦਾ ਕਿਵੇਂ ਕਤਲ ਹੋਇਆ ਸੀ। ਤਾਂ ਕਿ ਕਿਵੇਂ ਤੁਹਾਨੂੰ ਵੀਡੀਓ ਵਧੀਆ ਲੱਗੀ, ਕੋਈ ਬਾਹਰਲੀ ਨਹੀਂ, ਇਹ ਪੰਜਾਬ ਦੀ ਹੈ, ਅੱਜ ਤੋਂ 30-32 ਸਾਲਾਂ ਦੀ ਸਟੋਰੀ ਹੈ, ਇਹ ਸਾਰੀ ਅੱਖੀਂ ਦੇਖੀ ਤੁਹਾਨੂੰ ਸੁਣਾਈ ਹੈ। ਤਾਂ ਕਿ ਜਿਹੜੇ ਨਵੇਂ ਆਏ ਆ ਸਾਡੇ ਚੈਨਲ 'ਤੇ ਉਹ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।